Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸੁਪਨਿਆਂ ਦੇ ਘਰ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਆਂ। ਸਾਡੇ ਪਰਿਵਾਰ ਦੇ ਮੈਂਬਰ ਕਿੱਦਾਂ ਬਹਿੰਦੇ, ਰਹਿੰਦੇ, ਸੌਂਦੇ ਨੇ, ਕਿੱਦਾਂ ਦੇ ਸਾਡੇ ਘਰ ਦੇ ਅੰਦਰਲੇ ਹਾਲਾਤ ਨੇ। ਇਹ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਸਭ ਤੋਂ ਉੱਪਰਲੀ ਮੰਜ਼ਿਲ ਤੇ ਰਹਿੰਦੇ ਨੇ ਉਹ ਨੇ। ਇਹ ਇਸ ਤੋਂ ਉੱਪਰ ਇੱਕ ਮੰਜ਼ਿਲ ਹੋਰ ਆ। ਇਹ ਛੇ ਮੰਜ਼ਿਲਾਂ ਵਾ ਸਾਡੀ ਬਿਲਡਿੰਗ ਦੀਆਂ, ਇੱਕ basement, ground floor, first floor, second floor, ਇਹ ਥਰਡ ਫਲੋਰ ਤੇ ਇੱਕ ਫੋਰਥ ਫਲੋਰ ਆ ਉੱਪਰ ਇਹਦੇ। ਤੇ ਇੱਥੇ ਸਾਡੇ ਬਾਪੂ ਬਜ਼ੁਰਗ ਆ ਜਿਹੜੇ ਰਹਿ ਰਹੇ ਨੇ ਇਸ ਟਾਈਮ। ਖੁੱਲਾ ਡੁੱਲਾ ਪੂਰਾ waheguru ਦੀ ਕਿਰਪਾ ਦੇ ਨਾਲ ਬੈੱਡ ਲੱਗੇ ਹੋਏ ਨੇ ਤੇ ਸਾਰੇ ਸਾਫ਼ ਸੁਥਰੇ ਮਾਹੌਲ ਦੇ ਵਿੱਚ ਰਹਿੰਦੇ ਨੇ। ਹੁਣ ਕੁਝ ਬੰਦੇ ਨੇ ਜਿਹੜੇ ਇੱਥੋਂ ਜਿਹੜੇ ਸੇਵਾ ਕਰਦੇ ਨੇ, ਤੁਰਦੇ ਫਿਰਦੇ ਨੇ, ਕੁਝ ਥੱਲੇ ਵੀ ਚਲੇ ਜਾਂਦੇ ਨੇ ਸੇਵਾ ਕਰਾਉਣ ਵਾਸਤੇ। ਸਾਰੇ ਪਰਿਵਾਰ ਦੇ ਮੈਂਬਰ ਸਾਡੇ ਅੰਦਰ ਬੈਠੇ ਨੇ, ਆਪਣੇ ਆਪਣੇ ਸੁੱਖ ਤੇ ਆਰਾਮ ਦੇ ਨਾਲ ਆਨੰਦ ਮਾਣ ਰਹੇ ਨੇ। ਹੁਣ ਸਾਡੇ ਇਹਨਾਂ ਵੀਰਾਂ ਨੇ, ਬਾਪੂ ਬਜ਼ੁਰਗਾਂ ਨੇ ਪ੍ਰਸ਼ਾਦਾ ਛਕਣਾ, ਅੱਧੇ ਪੌਣੇ ਘੰਟੇ ਤੱਕ ਗੁਰੂ ਕਾ ਲੰਗਰ ਤਿਆਰ ਹੋ ਕੇ ਉੱਪਰ ਆ ਜਾਣਾ ਤੇ ਬਾਹਰਲੇ ਪਾਸੇ ਸੰਗਤ ਨੇ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਲੈਣਾ। ਪ੍ਰਸ਼ਾਦਾ ਛਕਣ ਤੋਂ ਬਾਅਦ ਭਾਂਡੇ ਜਿੰਨੇ ਵੀ ਹੈਗੇ ਨੇ ਇਹ ਚੱਕ ਕੇ ਸੈਕੰਡ ਫਲੋਰ ਤੇ ਚਲੇ ਜਾਣੇ ਆ। ਉੱਥੇ ਸਿੰਕ ਲੱਗੇ ਹੋਏ ਨੇ ਤਾਂ ਭਾਂਡੇ ਧੋਣੇ ਸ਼ੁਰੂ ਕਰ ਦੇਣੇ ਆ ਉੱਥੇ। ਇਦਾਂ ਹੀ ਸਵੇਰੇ ਹੁਣ ਸਾਰੇ ਇਸ਼ਨਾਨ ਹੋਏ ਨੇ ਸਾਰਿਆਂ ਦੇ। ਜਿਹੜੇ ਵੀਰ ਦਸਤਾਰਾਂ ਬੰਨ੍ਹਦੇ ਨੇ ਉਹਨਾਂ ਦੇ ਦਸਤਾਰਾਂ ਬੰਨ੍ਹ ਦਿੱਤੀਆਂ ਗਈਆਂ, ਜਿਹੜੇ ਦਸਤਾਰਾਂ ਨਹੀਂ ਬੰਨ੍ਹਦੇ ਉਹਨਾਂ ਦੇ ਇਸ਼ਨਾਨ ਹੋ ਗਏ ਨੇ, ਨਹਾ ਕੇ ਕੁੜਤੇ ਪਜਾਮੇ ਪਵਾ ਕੇ ਕੁੜਤੇ। ਸਾਰੇ ਮੈਂਬਰ ਇਸ ਟਾਈਮ ਤਿਆਰ ਬਰ ਤਿਆਰ ਬੈਠੇ ਨੇ। ਇਹ ਸਾਡੇ ਵਾਸ਼ਰੂਮ ਨੇ। ਹਰੇਕ ਫਲੋਰ ਦੇ ਉੱਪਰ ਅਸੀਂ ਹਰੇਕ ਵਾਰਡ ਦੇ ਅਲੱਗ-ਅਲੱਗ ਵਾਸ਼ਰੂਮ ਬਣਾਏ ਨੇ। ਇਹ ਨਹਾਉਣ ਵਾਸਤੇ ਨੇ ਖੁੱਲੇ ਡੁੱਲੇ ਵੀ ਇੱਥੇ ਬਜ਼ੁਰਗਾਂ ਨੂੰ ਜਿਨ੍ਹਾਂ ਨੂੰ ਅਸੀਂ ਆਪ ਨਵਾਉਣਾ ਹੁੰਦਾ ਵਾ। ਇੱਧਰਲੇ ਪਾਸੇ ਉਹ ਨੇ ਜਿਹੜੇ ਆਪ ਨਹਾ ਸਕਦੇ ਨੇ, ਟੂਟੀਆਂ ਲੱਗੀਆਂ ਹੋਈਆਂ ਤੇ ਆਪ ਆਪਦੀ ਮਰਜ਼ੀ ਨਾਲ। ਇੱਥੇ ਯੂਰਨਲ ਲੱਗੇ ਹੋਏ ਨੇ, ਇੱਧਰ ਸਿੰਕ ਲੱਗੇ ਹੋਏ ਨੇ ਸਾਰੇ। ਇੱਧਰ ਹਰੇਕ ਫਲੋਰ ਦੇ ਉੱਤੇ ਖੁੱਲੀਆਂ ਤੇ ਸਾਫ਼ ਸੁਥਰੀਆਂ ਟਾਇਲਟਸ ਨੇ, ਦਸ ਦਸ ਟਾਇਲਟ ਨੇ, ਜਿਹਦੇ ਵਿੱਚ ਦੇਸੀ ਸੀਟਾਂ ਵੀ ਜਿਹੜੀਆਂ ਤੇ ਇਹ ਵੈਸਟਰਨ ਸੀਟਾਂ ਵੀ ਹੈ ਜਿਹੜੀਆਂ ਅੰਗਰੇਜ਼ੀ ਸੀਟਾਂ ਹੁੰਦੀਆਂ। ਤੇ ਦਸ ਦਸ ਹੀ ਸਾਡੇ ਆਹ ਸਿੰਕ ਨੇ। ਸਵੇਰੇ ਸਾਜਰੇ ਬਰੱਸ਼ ਕਰਨਾ ਹੁੰਦਾ ਸਾਰਿਆਂ ਨੇ ਤੇ ਇਹ ਹਰ ਚੀਜ਼ ਦਾ ਧਿਆਨ ਰੱਖਿਆ ਗਿਆ। ਜਿਵੇਂ ਹੁਣ ਆ ਪੈਰ ਸਾਫ਼ ਕਰਨ ਨੂੰ ਇੱਥੇ ਅਸੀਂ ਥੋੜੀ ਜਗ੍ਹਾ ਨੀਵੀਂ ਰੱਖ ਕੇ ਉੱਪਰ ਗ੍ਰਿਲ ਲਾਈ ਸੀਗੀ ਵੀ ਮਿੱਟੀ ਵਗੈਰਾ ਇੱਥੇ ਨਿਕਲ ਜਿਆ ਕਰੇ। ਹੁਣ ਜਿਹੜੇ ਇਹ ਫਲੋਰ ਵਾਲੇ ਸਾਰੇ ਬਾਪੂ ਬਜ਼ੁਰਗ ਨੇ, ਇਹਨਾਂ ਦਾ ਟਾਇਲਟ ਵਾਸ਼ਰੂਮ ਤਾਂ ਉੱਪਰ ਹੀ ਜਾਂਦੇ ਨੇ। ਜਿਹੜੇ ਆਪ ਨਹਾ ਲੈਂਦੇ ਨੇ ਉਹ ਵੀ ਨਹਾ ਲੈਂਦੇ ਨੇ ਉੱਪਰ, ਬਾਕੀ ਮੈਂਬਰਾਂ ਦਾ ਇਸ਼ਨਾਨ ਆ ਜਿਹੜਾ ਉਹ ਥੱਲੇ ਕਰਾਇਆ ਜਾਂਦਾ ਜਾ ਕੇ। ਹਾਂਜੀ ਪ੍ਰੇਮ ਸ਼ਰਮਾ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ ਬਾਈ? ਸਿਹਤਾਂ ਠੀਕ ਆ?
ਤੇ ਜਿਵੇਂ ਹੁਣ ਇੱਥੇ ਸਿਕਿਉਰਿਟੀ ਵਾਲਾ ਵੀਰਾ ਇੱਕ ਹਰ ਟਾਈਮ ਹਾਜ਼ਰ ਰਹਿੰਦਾ, ਕਿਉਂਕਿ ਉਹਨੇ ਧਿਆਨ ਰੱਖਣਾ ਵੀ ਜਿਹੜੇ ਇੱਥੋਂ ਦੇ ਮੈਂਬਰ ਨੇ ਉਹ ਪੂਰੇ ਨੇ, ਜੇ ਉਹ ਥੱਲੇ ਗਏ ਨੇ ਤਾਂ ਉਹ ਸ਼ਾਮ ਨੂੰ ਉੱਪਰ ਆ ਗਏ ਨੇ। ਤੇ ਇੱਥੇ ਵੀ ਤੁਸੀਂ ਦੇਖੋਗੇ ਵੀਰਾ ਨਹੁੰ ਕੱਟੀ ਜਾਂਦਾ ਬੈਠਾ ਭੁਪਿੰਦਰ ਬਾਈ, ਤੇ ਆਪਣੀਆਂ ਆਪਣੀਆਂ ਡਿਊਟੀਆਂ ਤੇ ਸੇਵਾਦਾਰ ਲੱਗੇ ਹੋਏ ਨੇ। ਕੋਈ ਜਿਹੜਾ ਬਾਪੂ ਬੈਠੇ ਗੱਲਾਂ ਕਰੀ ਜਾਂਦੇ ਨੇ, ਕੋਈ ਟੀਵੀ ਦੇਖੀ ਜਾਂਦੇ ਨੇ, ਉਧਰ ਵੱਡੀ ਐਲ ਸੀ ਡੀ ਲੱਗੀ ਹੋਈ ਆ। ਸਤਿ ਸ਼੍ਰੀ ਅਕਾਲ ਬਾਪੂ। ਤੇ ਕੋਈ ਕੈਰਮ ਬੋਰਡ ਖੇਡੀ ਜਾਂਦੇ ਨੇ। ਹਾਂ, ਬਾਪੂ ਨੇ ਮਾਰੀ ਡੀਟੀ। ਦੇਖੋ ਜੀ, ਇਹ ਕੈਰਮ ਬੋਰਡ ਖੇਡ ਰਹੇ ਨੇ ਸਾਰੇ। ਮੁਹੰਮਦ ਸਲੀਮ ਵੀਰਾ, ਬਹੁਤ ਸਾਡਾ ਭਰਾ ਸਲੀਮ ਸਾਹਿਬ, ਸਲਾਮ ਵਾਲੇਕਮ ਬਾਬਾ। ਤੇ ਇਹ ਅਰੁਣ ਕੁਮਾਰ ਸ਼ੁਕਲਾ ਸਾਡਾ ਸਭ ਤੋਂ ਪਹਿਲਾ ਮੈਂਬਰ, ਸੁਪਨਿਆਂ ਦੇ ਘਰ ਨੂੰ ਸ਼ੁਰੂ ਕਰਨ ਵਾਲਾ ਇਹ ਵੀਰ ਆ ਅਰੁਣ ਕੁਮਾਰ ਸ਼ੁਕਲਾ। ਤੇ ਇਹ ਜਿਹੜੀਆਂ ਇੱਥੇ ਪਰਿਵਾਰ ਦੀਆਂ ਖੁਸ਼ੀਆਂ, ਜਿਹੜੀਆਂ ਇਹ ਬਾਪੂ ਬਜ਼ੁਰਗ, ਜਿਵੇਂ ਕੁਲਵਿੰਦਰ ਵੀਰਾ ਹੁਣ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਥੱਲੇ, ਵੀਰੇ ਨੂੰ ਜਦੋਂ ਲੈ ਕੇ ਆਏ ਸੀ ਅਸੀਂ ਉਦੋਂ ਕੀ ਹਾਲਾਤ ਸੀਗੇ, ਹੁਣ ਵੀਰਾ ਗੁਰਦੁਆਰਾ ਸਾਹਿਬ 'ਚ ਸਪੀਕਰ 'ਚ ਸੇਵਾ ਭਰਦਾ ਪਾਠ ਦੀ। ਆ ਪੋਪਲੀ ਸਾਡਾ ਕਿਵੇਂ ਆ? ਹਾਂਜੀ ਉਦੇ ਕੁਮਾਰ ਜੀ ਠੀਕ ਹੋ? ਉਦੇ ਖਾਨ ਜੀ ਠੀਕ ਠਾਕ ਹੋ?
ਠੀਕ ਹੈ ਨਾ।
ਮੈਂ ਆਉਣਾ, ਗੇੜਾ ਦੇ ਕੇ ਆ ਗਿਆ, ਆ ਗਿਆ ਗੇੜਾ ਦੇ ਕੇ। ਠੀਕ ਆ, ਕਰਦੇ। ਇੱਧਰ ਹੁਣ ਜਿਵੇਂ ਸਾਰੇ ਮੈਂਬਰ, ਜਿਹੜੇ ਮੈਂਬਰ ਸਾਡੇ ਪਿਸ਼ਾਬ ਕਰ ਦਿੰਦੇ ਆ ਵਿੱਚ ਵਾਸ਼ਰੂਮ, ਉਹਨਾਂ ਨੂੰ ਅਸੀਂ ਹਜੇ ਮੰਜੇ ਦਿੱਤੇ ਹੋਏ ਆ, ਉਹਨਾਂ ਦੇ ਥੱਲੇ ਦਰੀਆਂ ਵਿਛਾਈਆਂ। ਹੁਣ ਜਿਵੇਂ ਇਹਨਾਂ ਨੇ ਰਾਤ ਨੂੰ ਪਿਸ਼ਾਬ ਵਿੱਚ ਕਰ ਲਿਆ, ਦਰੀ ਚੱਕ ਕੇ ਥੱਲੇ ਭੇਜਤੀ ਧੋਣੀ ਤੇ ਦੂਜੀ ਦਰੀ ਵਿਛਾਤੀ। ਇੱਕ ਮੈਂਬਰ ਨੂੰ ਤਿੰਨ ਤਿੰਨ ਚਾਰ ਚਾਰ ਦਰੀਆਂ ਦਿੱਤੀਆਂ ਹੋਈਆਂ। ਆਹ ਜਿਹੜੀ ਲਾਈਨ ਆ ਸਾਹਮਣੇ, ਇਹਦੇ ਤੇ ਮੰਜੇ ਲਾਏ ਹੋਏ ਆ ਸਾਡੇ ਸਾਰੇ। ਇਹ ਉਹ ਸਾਰੇ ਮੈਂਬਰ ਨੇ ਜਿਹੜੇ ਵਾਸ਼ਰੂਮ ਵਿੱਚ ਕਰ ਲੈਂਦੇ ਨੇ, ਬਜ਼ੁਰਗ ਆ ਪਤਾ ਨਹੀਂ ਲੱਗਦਾ ਜਾਂ ਮੰਦਬੁੱਧੀ ਆ ਪਤਾ ਨਹੀਂ ਲੱਗਦਾ। ਤੇ ਇੱਥੋਂ ਗਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ? ਠੀਕ ਬਾਪੂ, ਠੀਕ ਹੋ ਵੀਰੇ? ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਠੀਕ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਨਾ ਨਾ ਵੀਰੇ, ਆਹ ਕੰਮ ਨਹੀਂ ਕਰਨਾ। ਮੈਂ ਕਲਯੁਗੀ ਪਾਪੀ ਚੋਰ ਉਚੱਕਾ ਬੰਦਾ, ਮੇਰੇ ਪੈਰੀਂ ਹੱਥ ਨਾ ਲਾਓ ਭਾਈ। ਤੇ ਇੱਥੇ ਹੁਣ ਜਿਵੇਂ ਸਾਹਮਣੇ ਟੀਵੀ ਦੇਖ ਰਹੇ ਨੇ, ਇੱਧਰ ਭਾਂਡੇ ਧੋਣ ਬੈਠੋ, ਚਲੋ ਪੁੱਤ। ਇਹ ਸ਼ਹਿਬਾਜ਼ ਆ ਸਾਡਾ, ਇਹਦੇ ਬੱਚੇ ਦੇ ਸਿਰ 'ਚ ਕੀੜੇ ਪਏ ਹੋਏ ਸੀ ਜੀ ਜਦੋਂ ਸਾਨੂੰ ਮਿਲਿਆ ਸੀ ਬੱਚਾ ਸਿਰ ਦੇ ਵਿੱਚ, ਤੇ ਹੁਣ ਗੇੜੇ ਕਢਾਈ ਜਾਂਦਾ ਬਾਈ ਉਹਦੇ। ਇੱਥੇ ਹੁਣ ਭਾਂਡੇ ਧੋ ਕੇ ਆ ਦੇਖੋ ਰੱਖੇ ਹੋਏ ਨੇ ਸਾਰੇ ਹਨਾ ਸਿੰਕ ਦੇ ਵਿੱਚ, ਆਪ ਹੀ ਭਾਂਡੇ ਧੋਂਦੇ ਨੇ ਸਾਰੇ ਵੀਰ ਰਲ ਕੇ। ਹੁਣ ਜਦੋਂ ਹੀ ਪ੍ਰਸ਼ਾਦਾ ਆਉਣਾ, ਇਹ ਥਾਲੀਆਂ ਵਰਤਾ ਦੇਣੀਆਂ, ਗਲਾਸ ਵਰਤਾ ਦੇਣੇ ਆ, ਚਮਚੇ ਵਰਤਾ ਦੇਣੇ ਆ। ਇਹ ਚਾਹ ਵਾਲੇ ਕੇਟਲ ਪਏ ਨੇ, ਜਦੋਂ ਚਾਹ ਆਉਣੀ ਇਹਨਾਂ 'ਚ ਚਾਹ ਪਾ ਦੇਣੀ ਹੈ ਹਨਾ। ਹਜੇ ਇਸ ਪਾਸੇ ਸਾਡੇ ਲਿਫਟ ਲੱਗੀ ਹੋਈ ਆ, ਹਜੇ ਲਿਫਟਾਂ ਯੂਜ਼ ਨਹੀਂ ਕਰ ਸਕਦੇ ਅਸੀਂ, ਵਰਤੋਂ 'ਚ ਨਹੀਂ ਆ ਰਹੀਆਂ ਸਾਡੇ। ਕਾਰਨ ਇਹ ਆ ਵੀ ਜਿੱਥੋਂ ਦੀ ਥੱਲੇ ਸਪਲਾਈ ਦੇਣੀ ਆ, ਉੱਥੇ ਸਾਡੀਆਂ ਬੀਬੀਆਂ ਤੇ ਭੈਣਾਂ ਦੀ ਰਿਹਾਇਸ਼ ਆ, ਤੇ ਹੁਣ ਉਹਦੇ ਵਿੱਚ ਦੀ ਸਾਰੀ ਸਪਲਾਈ ਨਹੀਂ ਦਿੱਤੀ ਜਾ ਸਕਦੀ। ਤੇ ਆਹ ਸੁਪਨਿਆਂ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਹੋ ਨਾ, ਸ਼ੇਅਰ ਕਰਿਓ। ਰਵੀ ਬਾਈ ਕੀ ਹਾਲ ਨੇ? ਠੀਕ ਆ ਵੀਰੇ? ਰਵੀ ਵੀਰੇ ਨੂੰ ਤੁਸੀਂ ਦੇਖਿਆ ਕਿਹੜੇ ਕੰਡੀਸ਼ਨ 'ਚ ਵੀਰੇ ਨੂੰ ਲੈ ਕੇ ਆਏ ਸੀ। ਕੇਸੀ ਕਾਲਜ ਦਾ ਪ੍ਰਧਾਨ ਰਿਹਾ ਵੀਰਾ ਕਿਸੇ ਟਾਈਮ। ਹੁਣ ਵੀਰੇ ਦੇ ਹੱਥ ਦੇ ਉੱਤੇ ਹਜੇ ਆ ਲੱਗੇ ਹੋਏ ਨੇ ਬਰੇਸ, ਹੱਥ ਇਹਦਾ ਐਂ ਵਿੰਗਾ ਕਿਉਂਕਿ ਕਈ ਸਾਲਾਂ ਤੋਂ ਐਂ ਕਰਕੇ ਤੁਰਿਆ ਫਿਰਦਾ ਸੀ, ਮੁੱਠੀਆਂ ਬੰਦ ਕਰਕੇ, ਉਹ ਹੱਥ ਉੱਥੇ ਜੁੜ ਗਏ ਸੀਗੇ। ਤੇ ਹੁਣ ਪ੍ਰੈਕਟਿਸ ਚੱਲਦੀ ਹੈ ਵੀਰੇ ਦੀ, ਠੀਕ ਆ। ਵੀਰਾ ਸੇਵਾ ਵੀ ਕਰਾਉਂਦਾ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ? ਸਿਹਤਾਂ ਤਕੜੀਆਂ? ਇੱਥੇ ਸਾਡੇ ਵਲੰਟੀਅਰ ਪੈਂਦੇ ਆ ਜੀ, ਸੇਵਾਦਾਰ ਸਾਰੇ ਆ। ਵਲੰਟੀਅਰਾਂ ਦੇ ਬੈੱਡ ਲੱਗੇ ਹੋਏ ਨੇ ਇੱਥੇ। ਸਵੇਰੇ ਉੱਠ ਕੇ ਇਹਨਾਂ ਨੇ ਸਾਰਿਆਂ ਨੇ ਸੇਵਾ ਤੇ ਲੱਗ ਜਾਣਾ, ਡਿਊਟੀਆਂ ਤੇ ਲੱਗ ਜਾਣਾ। ਹਰੇਕ ਮੈਂਬਰ ਦਾ ਸਵੇਰਿਓਂ ਸਾਰਿਓਂ ਬਰੱਸ਼ ਕਰਾ ਕੇ, ਇਸ਼ਨਾਨ ਕਰਾ ਕੇ, ਉਸ ਤੋਂ ਬਾਅਦ ਕੱਪੜੇ ਲੀੜੇ ਪਵਾ ਕੇ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ ਉਹਨਾਂ ਨੂੰ। ਉੱਪਰ ਟੀਵੀ ਚੱਲ ਰਿਹਾ ਜੀ, ਐਲ ਸੀ ਡੀ ਦੇ ਦੇਣ ਵਾਲੇ ਵੀਰਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਭੇਜੀ। ਤੇ ਇਹ ਆਰਾਮ ਨਾਲ ਬੈਠਾ ਕੋਈ ਆਪਣੇ ਮਨ ਦੇ ਵਿੱਚ ਗੱਲਾਂ ਕਰ ਰਿਹਾ, ਕੋਈ ਟੀਵੀ ਦੇਖ ਰਿਹਾ। ਇੱਧਰ ਬੈਠੇ ਤਾਸ਼ ਖੇਡੀ ਜਾਂਦੇ ਬਾਪੂ ਹੁਣੀ, ਤਾਸ਼ ਕੁੱਟੀ ਜਾਂਦੇ ਆ। ਹਾਂਜੀ ਬਾਪੂ ਮਨਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਵਾਹਿ ਖਾਲਸਾ waheguru ਜੀ ਕੀ ਫਤਿਹ। ਰੋਜ਼ ਖੇਡਿਆ ਕਰੋ ਰੋਜ਼, ਠੀਕ ਆ? ਲਾਇਆ ਕਰੋ ਝੁੱਟੀ ਪੂਰੀ, ਮਨ ਖੁਸ਼ ਰਹਿਣਾ ਚਾਹੀਦਾ। ਮਹਿੰਗੇ ਬਾਈ, ਇਹ ਸਾਡਾ ਮਹਿੰਗਾ ਬਾਈ ਹੈ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਇਹ ਬਾਈ ਦੀ ਇੱਕੋ ਹੀ ਬਾਂਹ ਆ, ਪਰ ਪੱਤਾ ਦੇਖ ਕਿਵੇਂ ਲਕੋ ਲਕੋ ਕੇ ਰੱਖਦਾ ਬਾਈ, ਕਹਿੰਦਾ ਇੱਟ ਦੀ ਬੇਗੀ ਦੇਖ ਨਾ ਜਾਵੇ ਮੇਰੀ ਕਿਸੇ ਨੂੰ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੇ ਇਹ ਸੁਪਨਿਆਂ ਦੇ ਘਰ ਦੀਆਂ ਉਹ ਸੁਪਨਿਆਂ ਵਰਗੀਆਂ ਤਸਵੀਰਾਂ, ਜਿੱਥੇ ਦੋ ਬਜ਼ੁਰਗ ਬੈਠੇ ਗੱਲਾਂ ਮਾਰੀ ਜਾਂਦੇ ਆ ਆਪਦੀਆਂ, ਤੇ ਜਿੱਥੇ ਦੋ ਵੀਰ ਕੋਈ ਬੈਠੇ ਆਪਦੀਆਂ ਗੌਸਿਪ ਕਰੀ ਜਾਂਦੇ ਨੇ। ਕਿਵੇਂ ਅਰੋੜਾ ਸਾਹਿਬ, ਠੀਕ ਹੋ? ਤੇ ਇਹ ਸਾਰੀਆਂ ਤਸਵੀਰਾਂ ਨੂੰ ਦੇਖ ਕੇ ਜਾਂ ਇਹਨਾਂ ਦੇ ਵਿੱਚ ਜਦੋਂ ਅਸੀਂ ਰਹਿੰਦੇ ਆ, ਯਾਨੀ ਕਿ ਆਪਣੇ ਆਪ ਨੂੰ ਇੰਜ ਮਹਿਸੂਸ ਕਰੀਦਾ ਵੀ ਜਿਵੇਂ ਅਸੀਂ ਰੱਬ ਦੇ ਘਰ 'ਚ ਰਹਿ ਰਹੇ ਹੋਈਏ, ਸਾਡੇ ਨਾਲ ਰੱਬ ਆਪ ਰਹਿ ਰਿਹਾ ਹੋਵੇ ਸਾਡੇ ਕੋਲੇ। ਦੇਖੋ ਇੱਧਰ ਵੀ ਵੀਰੇ ਹੁਣੀ ਤਾਸ਼, ਹਾਂ ਸਤਿ ਸ਼੍ਰੀ ਅਕਾਲ ਵੀਰੇ, ਖੇਡੋ ਖੇਡੋ। ਲਾਲੀ ਵੀਰੇ ਹੁਣੀ ਤਾਸ਼ ਲੱਗੇ ਹੋਏ ਕੁੱਟਣ। ਕਿਵੇਂ ਬਾਈ, ਠੀਕ ਆ? ਗੁੱਟ ਕਿਵੇਂ ਤੇਰਾ?
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਗੁੱਟ ਹੁਣ?
ਹਾਂਜੀ।
ਇਹ ਬਾਈ ਦਾ ਗੁੱਟ ਪੂਰਾ ਘੁੱਟਦਾ ਹੁਣ ਹੱਥ ਪੂਰਾ। ਤੇ ਬਾਈ ਦਾ ਗੁੱਟ ਟੁੱਟਿਆ ਸੀ ਜੀ, ਇੱਥੋਂ ਹੱਡੀ ਇੰਨੀ ਬਾਹਰ ਸੀ, ਇੱਥੋਂ ਦੋਨੇ ਹੱਡੀਆਂ ਹੀ ਬਾਹਰ ਆਈਆਂ ਹੋਈਆਂ ਸੀ ਤੇ ਗੁੱਟ ਥੱਲੇ ਰਹਿ ਲਟਕ ਰਿਹਾ ਸੀ ਤੇ ਹੱਡੀਆਂ ਇੱਥੋਂ ਬਾਹਰ ਆ ਗਈਆਂ ਸੀ ਦੋਨੋਂ ਹੀ। ਲੱਕੜ ਦਾ ਮਿਸਤਰੀ ਸੀ, ਬਹੁਤ ਵਧੀਆ। ਪਰਿਵਾਰ 'ਚ ਪਿੱਛੇ ਕੋਈ ਹੈ ਨਹੀਂ, ਪਰਿਵਾਰ 'ਚ ਭੈਣ ਸੀ, ਉਹਦੇ ਕੋਲੇ ਰਹਿੰਦਾ ਸੀ। ਭੈਣ ਤੇ ਭਾਣਜੇ ਪਰਿਵਾਰ ਵੀ ਉਹ ਅਲੱਗ ਕਿਤੇ ਹੋਰ ਰਹਿਣ ਲੱਗ ਗਿਆ। ਹੁਣ ਉੱਥੇ ਪਿੰਡ ਦੇ ਵਿੱਚ ਸੀ, ਕਿਹੜੇ ਪਿੰਡ ਸੀ?
ਪੂਰਾ ਪਿੰਡ ਜੀ ਆਪਣਾ।
ਪੂਰ ਪੂਰਵਾ ਪਿੰਡ। ਉੱਥੋਂ ਪਿੰਡ ਵਾਲੇ ਛੱਡ ਕੇ ਗਏ ਸੀ ਬਾਪੂ ਨੂੰ ਸਾਡੇ ਕੋਲੇ, ਹਨਾ। ਜੱਗਾ ਸਾਡਾ ਕੈਨੇਡਾ ਵਾਲਾ ਡਾਊਨਟਾਊਨ ਏਰੀਆ 'ਚ ਰਹਿੰਦਾ ਸੀ, ਸਰੀ।
ਹਾਂਜੀ,
ਸਰੀ ਕਿੱਥੇ ਰਹਿੰਦਾ ਸੀ ਤੂੰ?
ਗਾਉਂ ਦਾ ਉਹਦੇ ਪੈ ਵਜ਼ੀਫਾ ਮਿਲ ਗਿਆ ਸੀਗਾ।
ਵਜ਼ੀਫਾ ਮਿਲ ਗਿਆ ਸੀ। ਡਾਊਨਟਾਊਨ 'ਚ ਰਹਿੰਦਾ ਸੀ ਤੂੰ?
ਇੱਥੇ ਵੀ ਕਹਿੰਦੇ ਮਿਲਦਾ ਹੀ ਵਜ਼ੀਫਾ।
ਜੌਬ ਤੂੰ ਕਿੱਥੇ ਕਰਦਾ? ਡੈਲਟਾ ਕਰਦਾ ਸੀਗਾ?
ਮੈਂ ਸਰੀ ਕਰਦਾ ਸੀ।
ਸਰੀ ਕਰਦਾ ਸੀ। ਡੈਲਟਾ ਗਿਆ ਕਦੇ ਤੂੰ?
ਡੈਲਟਾ ਨਹੀਂ ਗਿਆ, ਡੈਲਟਾ ਚਾਚੇ ਕੋਲ।
ਕਲੋ ਚਾਚੇ ਕਲੋਨੇ ਗਿਆ? ਕਲੋਨੇ
ਕਲੋਨੇ ਨਹੀਂ, ਮੈਂ ਮੌਂਟਰੀਅਲ ਗਿਆ ਵਾ, ਬੈਂਕੋ ਬੈਂ ਵੈਨਕੂਵਰ ਗਿਆ, ਐਬਟਸਫੋਰਡ ਵੀ, ਇਹਦਾ ਪਤਾ ਨਹੀਂ ਇਹਦਾ।
ਮੌਂਟਰੀਹਾਲ ਗਿਆ, ਐਬਸਫੋਰਡ ਗਿਆ ਸੀ? ਐਬਸਫੋਰਡ ਵੀ ਗਿਆ ਸੀ। ਤੇ ਉੱਥੇ ਸਰੀ ਜਿੱਥੇ ਉਹ ਹੈਗਾ ਵਾ ਸਮੁੰਦਰ ਦਾ ਬੀਚ ਜਿਹਾ ਵਾ, ਉੱਥੇ ਗਿਆ ਕਦੇ?
ਹਾਂਜੀ,
ਜਿੱਥੇ ਉਹ ਕਾਵਾਂ ਗਾਟਾ ਮਾਰੂ ਬਾਬੇ ਉਹਨਾਂ ਨੇ ਜਾ ਕੇ ਜਹਾਜ਼ ਲਾਇਆ ਸੀਗਾ, ਬਾਬੇ ਗੁਰਦਿੱਤ ਉਹਨਾਂ ਨੇ, ਉੱਥੇ ਨਹੀਂ ਗਿਆ ਤੂੰ?
ਮੈਂ ਨਹੀਂ ਗਿਆ, ਮੈਂ ਨਹੀਂ ਗਿਆ। ਭਾਈ ਪੈਨਸ਼ਨ ਲੱਗ ਜੂ ਇੱਥੇ ਮੈਂ?
ਹਾਂ ਲੱਗ ਜਾਣੇ ਹੁਣ, ਤੂੰ ਸੱਠਾਂ ਸਾਲਾਂ ਦਾ ਹੋ ਜਾਣਾ ਬਸ, ਪੈਨਸ਼ਨ ਲੱਗ।
ਕਿੰਨੀ ਕਿੰਨੀ ਹੈ? ਕਦੋਂ ਕਦੋਂ ਲਾਉਣੀ ਹੈ ਜੀ?
ਪਤਾ ਕਰ ਲੈਣਾ ਮੈਂ ਕਦੋਂ ਲੱਗੂਗੀ, ਲਵਾ ਦਈਏ?
ਲਵਾ ਲਈ।
ਠੀਕ ਹੈ ਜੱਗੇ ਵੀਰੇ, ਪੈਨਸ਼ਨ ਲਵਾ ਦਾਂਗੇ ਮੇਰੇ ਬਾਈ ਨੂੰ। ਇਹ ਵੀਰੇ ਹੁਣੀ ਸਾਰਾ ਦਿਨ ਸੇਵਾ ਕਰਾਉਂਦੇ ਨੇ ਹੁਣ ਪ੍ਰਸ਼ਾਦਾ।
ਕਿੰਨੇ ਕੁ ਦਿਨ ਨੂੰ ਲੱਗ ਜੂ?
ਸਤਿ ਸ਼੍ਰੀ ਅਕਾਲ ਗੁਲਸ਼ਨ, ਕੀ ਹਾਲ ਨੇ? ਠੀਕ ਹੋ ਬਾਈ? ਕੀ ਹਾਲ ਨੇ ਬਾਈ? ਠੀਕ ਆ ਤੂੰ?
ਹਾਂਜੀ ਹਾਂਜੀ
ਟੋਨੀ ਵੀਰੇ ਮੈਂ ਹੁਣ ਕਈ ਦਿਨਾਂ ਤੋਂ ਦੇਖਦਾ ਨਹੀਂ, ਠੀਕ ਆ ਸਿਹਤ ਤੇਰੀ?
ਹਾਂਜੀ ਹਾਂਜੀ।
ਅੱਗੇ ਤੂੰ ਥੱਲੇ ਹੁੰਦਾ ਕਿਚਨ 'ਚ, ਹੁਣ ਜਾਂਦਾ ਨਹੀਂ। ਹੱਥ ਕਿਵੇਂ ਠੀਕ ਆ ਤੇਰੇ?
ਜਾਣਾ ਨਾ,
ਹੱਥ ਹੱਥ ਖਰਾਬ ਆ ਨਾ ਹੁਣ ਥੋੜੇ ਦਿਨ।
ਦਰਦ ਨਹੀਂ ਕਰਦੇ ਗੇ।
ਹਾਂ ਬਿਲਕੁਲ ਨਹੀਂ ਕੰਮ ਕਰਨਾ ਭਾਂਡਿਆਂ ਵਾਲਾ, ਠੀਕ ਆ? ਚੱਕ ਪੱਤੇ ਦੇਖ ਲਏ ਉਹਨੇ ਸਾਰੇ ਤੇਰੇ। ਗੋਲਾ ਤਾਂ ਦੇਖ ਗਿਆ ਉਹ, ਲੁਕੋ ਕੇ ਰੱਖ ਥੋੜਾ, ਲੁਕੋ ਕੇ ਲਾਲੀ ਦੇਖੀ ਜਾਂਦਾ ਪੱਤੇ ਤੇਰੇ। ਹੋਰ ਗੁਲਸ਼ਨ ਠੀਕ ਆ ਵੀਰੇ? ਕਰ ਲੈਨੇ ਗੱਲ, ਕਰ ਲੈਨੇ। ਸੈੱਟ ਪੱਤਾ ਸੈੱਟ ਤੂੰ ਉਧਰ ਭਾਬੀ ਬਣਾ ਦੇਣਾ ਉਹਨਾਂ ਨੇ ਤੈਨੂੰ। ਨਹੀਂ। ਹਾਂਜੀ ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ। ਏਦਾਂ ਦੀਆਂ ਰੱਬੀ ਰੂਹਾਂ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ। ਹਾਂਜੀ ਸ਼ਰਮ ਸਿੰਘ ਜੀ, ਠੀਕ ਠਾਕ ਹੋ?
ਹਾਂ ਠੀਕ ਹੈ।
ਠੀਕ ਹੈ ਜੀ।
ਹਾਂ ਮਹਾਰਾਜ।
ਭਗਤ ਸਿੰਘ ਜੀ ਆ, ਇਹਨਾਂ ਨੇ ਵੀ ਗੁਲਾਮੀ ਕੱਟੀ ਬਹੁਤ ਸਾਲ। ਜਿੱਥੇ ਕੰਮ ਕਰਨ ਦੀ ਗੁਲਾਮੀ ਕੱਟੀ, ਉੱਥੇ ਨਸ਼ੇ ਦੀ ਵੀ ਗੁਲਾਮੀ ਕੱਟੀ ਬਾਪੂ ਨੇ। ਹੁਣ ਬਾਪੂ ਨੇ ਜਿਵੇਂ ਪੈਸੇ ਲੈ ਲਏ ਆ, ਇਹਨੂੰ ਸੰਤੁਸ਼ਟੀ ਹੋ ਗਈ ਵੀ ਮੇਰੇ ਕੋਲ ਹੁਣ ਜੇਬ 'ਚ ਪੈਸੇ ਹੈਗੇ ਆ ਹਨਾ, ਤਾਂ ਬਸ ਉੱਥੇ ਮੈਡੀਕਲ ਤੇ ਜਾ ਕੇ ਕਹੂਗਾ ਵੀ ਮੈਨੂੰ ਵਧੀਆ ਦਵਾਈ ਦੇ ਆ, ਚੱਕ ਪੈਸੇ, ਜਾਂ ਇੱਥੇ ਸਾਡੇ ਸੇਵਾਦਾਰ ਨੂੰ ਕਿਸੇ ਨੂੰ ਕਹਿ ਦਊਗਾ। ਬਸ ਇਹਨੂੰ ਤਸੱਲੀ ਰਹਿੰਦੀ ਆ ਵੀ ਮੇਰੇ ਕੋਲੇ ਪੈਸੇ ਹੈਗੇ ਆ। ਫਿਰ ਚਾਹੇ ਮਲਟੀਵਿਟਾਮਿਨ ਦੀ ਕੋਈ ਗੋਲੀ ਦੇ ਦੇਣ, ਬਾਪੂ ਨੂੰ ਐ ਹੁੰਦਾ ਵੀ ਮੈਨੂੰ ਹੁਣ ਕੋਈ ਵਧੀਆ ਨਸ਼ੇ ਵਾਲੀ ਗੋਲੀ ਮਿਲ ਗਈ ਆ। ਫਿਰ ਇਹਨੇ ਬਸ ਡੰਡ ਲਾਉਣੇ ਆ, ਫਿਰ ਇਹਨੇ ਪੂਰਾ ਖੁਸ਼ ਰਹਿਣਾ, ਖਿੜਿਆ ਰਹਿਣਾ ਪੂਰਾ। ਐਸੀਆਂ ਰੂਹਾਂ waheguru ਨੇ ਸੱਚੇ ਪਾਤਸ਼ਾਹ ਨੇ ਸਾਡੇ ਕੋਲ ਭੇਜੀਆਂ ਹੋਈਆਂ ਆ। ਦੇਖੋ ਬਾਪੂ ਨੇ ਸਾਰੇ ਰੱਖੇ ਵੀ ਹੋਏ ਆ ਪੈਸੇ ਆਪਦੇ ਕੋਲੇ, ਕਾਗਜ਼ ਪੱਤਰ। ਬਾਪੂ ਦੀ ਆਦਤ ਆ ਜਿਵੇਂ ਇਕੱਠੇ ਕਰਕੇ ਕੋਈ ਆ ਗਿਆ ਸਾਂਭ ਲੈਣਾ ਬਾਪੂ ਨੇ। ਕੋਈ ਡਾਇਰੀ ਮਿਲ ਗਈ, ਬਸ ਠੀਕ ਆ ਬਾਪੂ, ਸਾਂਭ ਕੇ ਰੱਖ। ਵੀਰੇ ਕਰਨਾਲਾ ਕਿਹੜਾ ਪਿੰਡ ਆ ਤੇਰਾ?
ਸਠਿਆਲਾ ਹੈ।
ਸਠਿਆਲਾ ਪਿੰਡ ਆ ਵੀਰੇ ਦਾ।
ਹਾਂਜੀ
ਤੇ ਉੱਥੇ ਵੀਰਾ ਕਿੰਨੇ ਸਾਲਾਂ ਤੋਂ ਇਦਾਂ ਹੀ ਰਹਿੰਦਾ ਸੀ ਇਕੱਲਾ ਹੀ ਸੜਕਾਂ ਤੇ। ਹੁਣ ਜਿੱਦਣ ਦਾ ਵੀਰਾ ਇੱਥੇ ਆਇਆ ਠੀਕ ਹੋ ਗਿਆ। ਹੁਣ ਗੁਰਦੁਆਰਾ ਸਾਹਿਬ 'ਚ ਵੀਰਾ ਸਪੀਕਰ 'ਚ ਪਾਠ ਕਰਦਾ ਹੁੰਦਾ, ਸ਼ਾਮ ਨੂੰ ਕਰਦਾ ਹੁੰਦਾ
ਹਾਂਜੀ, ਇਹ ਸਵੇਰੇ ਵੀ ਤੇ ਅ- ਅਰਥ ਵੀ ਪੜ੍ਹਨ ਦੇ ਗੁਰਬਾਣੀ ਦੇ ਨਾ।
ਅਰਥ ਵੀ।
ਹਾਂਜੀ, ਇਹਨਾਂ ਭਾਜੀ ਉਹਨਾਂ ਨਾਲ ਗੱਲ ਕੀਤੀ ਸੀ ਤੇ ਸੱਤ ਵਚਨ।
ਵਾਹ ਜੀ ਵਾਹ। ਹਾਂ, ਬਸ ਅਰਥ ਸੁਣਾਇਆ ਕਰ ਗੁਰਬਾਣੀ ਦੀ, ਠੀਕ ਆ? ਸ਼ਾਬਾਸ਼ ਸ਼ਾਬਾਸ਼। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਲੈ ਲੈ ਬਾਪੂ, ਤੇਰੇ ਹੀ ਆ ਸਾਰਾ ਕੁਝ ਯਾਰ, ਲੈ ਜਿੰਨੇ ਮਰਜ਼ੀ ਲੈ ਲਾ। ਇਹ ਬਾਪੂ ਪ੍ਰੀਤ ਆ, ਗੱਲ ਇਹਦੀ ਵੀ ਉੱਥੇ ਹੀ ਖੜੀ ਹੈ। ਇਹਨੇ ਵੀ ਗੋਲੀ ਕਹਿਣਾ ਹੁੰਦਾ ਵੀ ਮੈਨੂੰ ਵਧੀਆ ਗੋਲੀ ਦਿਓ ਕੋਈ, ਕਿਉਂਕਿ ਸਾਰੀ ਜ਼ਿੰਦਗੀ ਏਦਾਂ ਹੀ ਨਿਕਲੀ ਆ। ਲੈ ਬਾਪੂ ਦੋ ਤਿੰਨ ਚਾਰ ਪੰਜ।
ਰੱਬ ਨੇ ਤੇਥੋਂ ਕੁਛ ਨਹੀਂ ਲੁਕੋਇਆ ਪਿਓ।
ਮੇਰਾ ਪਿਓ ਆ,
ਮੈਂ ਕੰਨ ਫੜ ਕੇ ਤੈਨੂੰ ਸਹੁੰ ਖਾ ਕੇ ਕਹਿੰਦਾ,
ਮੇਰਾ ਪਿਓ ਆ ਤੂੰ। ਜਿੱਥੇ ਮੈਨੂੰ ਇਦਾਂ ਦੇ ਪਿਓਾਂ ਦਾ ਆਸ਼ੀਰਵਾਦ ਮਿਲ ਰਿਹਾ, ਉੱਥੇ ਰੱਬ ਨੇ ਮੇਰੇ ਤੋਂ ਕੀ ਲੁਕਾਉਣਾ।
ਸਾਰਾ ਨਗਰ ਤੇਰੇ ਕੀਲ ਚ ਆ।
waheguru
ਇੱਕ ਅੱਧਾ ਬੰਦਾ ਨਹੀਂ ਤੇਰੇ ਕੀਲ ਚ ਆਇਆ। ਸਾਰੇ ਮੈਨੂੰ ਤਾਈ ਨੂੰ ਕਹਿ ਕੇ ਜਾਈ, ਚਾਚੇ ਨੂੰ ਦਵਾਈਆਂ ਨੇ।
ਕਹਿ ਦੇਣਾ ਬਾਪੂ ਨੂੰ ਹੁਣ ਗੋਲੀ ਵਧੀਆ ਦੇ ਦਿਓ ਕਾਕਾ, ਕੈੜੀ ਜੀ ਕਹਤਾ ਬਸ ਠੀਕ ਆ। ਹੋਰ ਉਹ ਬਸ ਕਰ ਬਾਪੂ, ਇੰਨੇ ਕੀ ਕਰੇਗਾ ਪੈਸੇ ਰੱਖ ਕੇ?
ਆਹੋ, ਤੂੰ ਨਹੀਂ ਦੇਖਣੇ, ਮੈਂ ਕਿਹੜਾ ਰੱਖੇ ਨੇ।
ਲੱਖ ਲਾ ਚੱਲ ਬਾਪੂ ਮੇਰੇ, ਲੈ ਲਾ ਬਾਪੂ ਮੇਰੇ, ਉਹ ਨਜ਼ਾਰੇ ਆ ਇਹ।
ਵਾਹਿਗੁਰੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਆ ਤੂੰ?
ਹਾਂਜੀ, ਇਹ ਹੈ
ਠੀਕ ਆ ਬਾਈ, ਸਤਿ ਸ਼੍ਰੀ। ਠੀਕ ਆ ਵੀਰੇ, ਹੁਣ ਤੂੰ ਸਿਹਤ ਠੀਕ ਆ ਤੇਰੀ? ਤੁਰਿਆ ਫਿਰਿਆ ਕਰ, ਗੇੜਾ ਗੂੜਾ ਦਿਆ ਕਰ ਹਨਾ। ਮਿਲਾ ਦਾਂਗੇ, ਮਿਲਾ ਦਾਂਗੇ। ਹੋਰ ਬਾਈ ਠੀਕ ਠਾਕ ਆ?
ਜੀ। ਆਪਦੇ ਮਾਂ ਪਿਓ ਦੀ ਯਾਦ ਮੈਨੂੰ ਯਾਦ ਬਹੁਤ ਆਉਂਦੀ ਹੈ।
ਆ ਬਾਈ ਨੇ ਨਾ ਵਿਚਾਰੇ ਨੇ ਮੇਰੇ ਬਹੁਤ ਜ਼ੋਰ ਦੀ ਥੱਪੜ ਮਾਰਿਆ ਇਹਨੇ ਜਿੱਦਣ ਆਇਆ ਥੋੜੇ ਕੁ ਦਿਨਾਂ ਬਾਅਦ।
ਆਪਦੇ ਮਾਂ ਪਿਓ ਦੀ ਯਾਦ ਆਉਂਦੀ ਹੈ ਜੀ।
ਹੂੰ ਕੋਈ ਇਹ ਬਸ ਵੀਰੇ ਨੂੰ ਇੱਕੋ ਹੀ ਪ੍ਰੋਬਲਮ ਸੀ, ਘਰੇ ਵੀ ਇਹ ਕੁੱਟੀ ਜਾਂਦਾ ਸੀ, ਮਾਰਦਾ ਸੀ ਆਪਣੇ।
ਗਾਲਾਂ ਕੱਢਦਾ ਰਹਿੰਦਾ ਸੀ।
ਘਰੇ ਕੌਣ ਸੀਗਾ? ਭੈਣ ਸੀਗੀ ਤੇਰੀ?
ਭੈਣਾਂ ਨੇ ਦੋ ਵਿਆਹੀਆਂ ਹੋਈਆਂ ਨੇ ਅਤੇ ਮੰਮੀ ਮੰਮੀ ਡੈਡੀ ਪੂਰੇ ਹੋ ਗਏ, ਮੈਂ ਇਕੱਲਾ ਰਹਿ ਗਿਆ ਜੀ।
ਹੋਰ ਮੰਮੀ ਪੂਰੇ ਹੋ ਗਏ। ਕੋਈ ਨਾ, ਅਸੀਂ ਹੁਣ ਤੇਰੇ ਭਰਾ ਨਹੀਂ, ਅਸੀਂ ਤੇਰੇ ਕੁਛ ਨਹੀਂ ਲੱਗਦੇ।
ਆਏ ਆ ਲੱਗਦੇ ਆ।
ਫੇਰ ਤੇਰਾ ਕੀ ਨਾਮ ਆ?
ਇੰਦਰਪਾਲ ਸਿੰਘ।
ਇੰਦਰਪਾਲ। ਮੇਰਾ ਨਾਮ ਗੁਰਪ੍ਰੀਤ ਆ।
ਅੱਛਾ ਜੀ,
ਆਪਾਂ ਦੋਨੇ ਭਰਾ ਹੀ ਆ, ਠੀਕ ਆ? ਇਹ ਗੱਲ ਦਾ ਫਿਕਰ ਨਹੀਂ ਕਰਨਾ ਵੀ ਤੇਰੇ ਮੰਮੀ ਡੈਡੀ ਹੈ ਨਹੀਂ, ਅਸੀਂ ਵੀ ਤੇਰੇ ਭਰਾ ਵਾਂ, ਠੀਕ ਆ?
ਠੀਕ ਹੈ
ਹਾਂ, ਭਰਾ ਭਰਾ ਹੀ ਹੁੰਦੇ ਆ ਵੀਰੇ, ਅਸੀਂ ਤੇਰੇ ਨਾਲ ਖੜੇ ਆ ਮੇਰੇ ਭਰਾ। ਤੇ ਇਹ ਬਾਈ ਦੀ ਨਾ ਇੱਕ ਆਦਤ ਆ ਵੀ ਜਿਹੜਾ ਇਹਦੇ ਨੇੜੇ ਆ ਜਾਂਦਾ ਸੀ ਉਹਦੇ ਹੀ ਮਾਰਦਾ ਸੀ। ਮੈਂ ਇਹਦੇ ਏਦਾਂ ਕੋਲੇ ਬੈਠਾ ਸੀਗਾ, ਫਿਲਮ ਦੇਖਣ ਚੱਲੇ ਸੀ, ਫਿਲਮ ਦਿਖਾਉਣ ਲੈ ਕੇ ਗਏ ਸੀ ਉਹਦੇ ਨਾਲ ਹਨਾ, ਫਿਲਮ ਦੇਖਣ ਗਏ ਸੀ ਉਹਦੇ ਨਾਲ ਆਪਾਂ ਹਨਾ। ਤੇ ਬਸ ਇਹਨੇ ਮੇਰੇ ਇੱਥੇ ਮਾਰਿਆ ਕੰਨ ਤੇ ਥੱਪੜ ਬਹੁਤ ਜ਼ੋਰ ਦੀ।
ਜੀ।
ਤੇ ਪਰ ਕੋਈ ਗੱਲ ਨਹੀਂ, ਮੈਂ ਕਿਹਾ ਮੇਰਾ ਭਰਾ ਵਾ ਯਾਰ, ਇੱਕ ਹੋਰ ਮਾਰ ਲਾ ਤੂੰ। ਫਿਰ ਇਹਨੂੰ ਵੀ ਸ਼ਰਮ ਜੀ ਆਈ, ਫਿਰ ਇਹਨੇ ਗਲਤੀ ਮੰਨੀ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਵੀਰੇ। ਇਹਦਾ ਵਜਨ ਕਿਵੇਂ ਵਧਿਆ ਕੁਛ ਇਹਦਾ ਵਜਨ ਪਹਿਲਾਂ ਨਾਲੋਂ? ਇਹਦਾ ਜੀ ਕਰਦਾ। ਬਾਪੂ ਜੋਗਿੰਦਰ ਸਿੰਘ, ਸਤਿ ਸ਼੍ਰੀ ਅਕਾਲ ਜੋਗਿੰਦਰ ਬਾਪੂ, ਠੀਕ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ।
ਠੀਕ ਠੀਕ। ਕਿਵੇਂ ਆ ਵੀਰੇ, ਕੀ ਹਾਲ ਹੈ ਕਿਰਪਾਲ ਬਾਬੇ? ਠੀਕ ਆ।
ਠੀਕ ਹੈ।
ਇਕਬਾਲ ਬਾਪੂ ਦੀ ਵੀ ਲੱਤ ਪੂਰੇ ਕੀੜੇ ਖਾ ਗਏ ਸੀ ਜਦੋਂ ਲੈ ਕੇ ਆਏ ਸੀ ਨਾ ਬੰਦੇ, ਬਹੁਤ ਮਾੜੀ ਹਾਲ ਸੀ ਬਾਬੇ ਦੀ। ਹਾਂ ਵੀਰੇ, ਕੀ ਹਾਲ ਨੇ ਬਲਵਿੰਦਰ? ਬਲਵਿੰਦਰ ਤੁਰਿਆ ਕਰ, ਗੇੜਾ ਗੂੜਾ ਦਿੰਦਾ ਹੁੰਦਾ ਹੁਣ? ਹਾਂ, ਦਿਆ ਕਰ ਗੇੜਾ ਗੂੜਾ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ। ਓਏ ਕੀ ਹਾਲ ਨੇ ਬਾਪੂ ਜੀ ਦੇ? ਠੀਕ ਹੋ ਬਾਪੂ?
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ, ਕਿਰਪਾ
ਸੁਖੀ ਰੱਖੇ ਰੱਬ।
ਇਹ ਬਾਈ ਇਹ ਬਾਈ ਦਾ ਨਾਮ ਭੁਪਿੰਦਰ ਸਿੰਘ ਆ।
ਤੁਹਾਡੀ। ਹਾਂਜੀ।
ਤੇ ਇਹ ਬਾਪੂ ਦਾ ਨਾਂ ਹੈਗਾ ਜਰਨੈਲ ਸਿੰਘ। ਬਾਪੂ ਜੀ ਸਾਡੇ ਕੋਲੇ ਇਹ ਆਏ ਹਾਂ, ਦਿੱਲੀ ਤੋਂ ਆਏ ਨੇ।
ਕੱਲ੍ਹ ਮਿਲ ਕੇ ਬੜਾ ਮਨ ਖੁਸ਼ ਹੋਇਆ।
ਦਿੱਲੀ ਤੋਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਸਾਨੂੰ ਮਿਲੇ ਸੀ ਬਾਪੂ ਜੀ।
ਬੰਗਲਾ ਸਾਹਿਬ ਤੋਂ ਉਹਨਾਂ ਨੇ ਭੇਜਿਆ ਸੀ ਇੱਥੇ।
ਇਹਨਾਂ ਦੇ ਟੈਸਟੀਕਲ ਦੇ ਵਿੱਚ ਜ਼ਖਮ ਸੀ, ਏਡੇ ਏਡੇ ਵੱਡੇ ਹੋਏ ਪਏ ਸੀ ਇਹਨਾਂ ਦੇ ਟੈਸਟੀਕਲ ਸੀ ਜਿਹੜੀ ਨਲਾਂ ਤੇ ਵਿੱਚ ਕੀੜੇ ਪਏ ਹੋਏ ਸੀ। ਤੇ ਫਿਰ ਇੱਥੇ ਆਇਆਂ ਦੀ ਸਰਜਰੀ ਹੋਈ। ਅੱਜ ਬਾਪੂ ਮੇਰਾ ਬਿਲਕੁਲ ਠੀਕ ਵੀ ਹੈ, ਚੜ੍ਹਦੀ ਕਲਾ ਦੇ ਵਿੱਚ ਨੇ। ਇਦਾਂ ਹੀ ਭੁਪਿੰਦਰ ਬਾਪੂ ਦੇ ਵੀ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ, ਪੂਰਾ ਪੈਰ ਮਤਲਬ ਐਡੇ ਐਡੇ ਕੌਲੇ ਭਰ ਗਏ ਕੀੜਿਆਂ ਦੇ, ਇੰਨੇ ਜ਼ਿਆਦਾ ਕੀੜੇ ਸੀ। ਤੇ ਅੱਜ ਖੁਸ਼ ਨੇ, ਚੜ੍ਹਦੀ ਕਲਾ 'ਚ ਨੇ ਦੋਨੇ, ਬੈਠੇ ਗੱਲਾਂ ਬਾਤਾਂ ਮਾਰਦੇ ਨੇ, ਖੁਸ਼ ਰਹਿੰਦੇ ਨੇ ਸਾਰੇ, ਹਨਾ।
ਹੁਣ ਬਾਈ ਠੀਕ ਹੈ, ਠੀਕ ਬਹੁਤ, ਬਿਲਕੁਲ ਠੀਕ।
ਤੇ ਇਦਾਂ ਹੀ। ਹਾਂ ਬਾਪੂ ਸਤਿ ਸ੍ਰੀ ਅਕਾਲ, ਠੀਕ ਹੈ ਬਾਈ, ਸਿਹਤ ਠੀਕ ਹੈ ਹੁਣ? ਇਹਦੇ ਵੀ ਬਾਈ ਦੇ ਹੱਥ 'ਚ ਕੀੜੇ ਪਏ ਹੋਏ ਸੀਗੇ, ਆ ਦੇਖੋ ਹੱਥ ਦੇ ਕੀ ਹਾਲ ਹੋ ਗਏ ਸੀਗੇ। ਹੁਣ ਤਾਂ waheguru ਦੀ ਮਿਹਰ ਨਾਲ ਠੀਕ ਆ। ਹੋਰ ਬਾਪੂ ਬਲਦੇਵ ਠੀਕ ਆ? ਬਲਦੇਵ ਸਿੰਘ ਜੀ ਸਿਹਤਾਂ ਠੀਕ ਨੇ ਤੁਹਾਡੀਆਂ? ਚੜ੍ਹਦੀ ਕਲਾ ਚਾਹੀਦੀ, ਚੜ੍ਹਦੀ। ਹੋਰ ਵੀਰੇ ਠੀਕ ਆ ਤੂੰ, ਸਿਹਤ ਠੀਕ ਹੈ? ਤੇ ਇਹ ਆ ਸਾਡੇ ਸੁਪਨਿਆਂ ਦੇ ਘਰ ਦੇ ਪਰਿਵਾਰ ਦੀਆਂ ਜਿਹੜੀਆਂ ਤਸਵੀਰਾਂ। ਉੱਪਰਲੇ ਦੋਨੇ ਹਾਲ ਆ ਜਿਹੜੇ ਸਾਡੇ ਇਸ ਤਰ੍ਹਾਂ ਵਾ। ਇੱਧਰ ਕੈਰਮ ਬੋਰਡ ਚੱਲੀ ਜਾਂਦਾ, ਖੇਡੀ ਜਾਂਦੇ ਆ ਬੈਠੇ ਬਾਪੂ ਹੁਣੀ, ਕੋਈ ਗੱਲਾਂ ਮਾਰੀ ਜਾਂਦੇ ਆ, ਹਨਾ, ਕੋਈ ਆਪਣੀ ਆਪਣੀ ਧੁਨ ਦੇ ਵਿੱਚ ਸਾਰੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ? ਠੀਕ। ਇਹ ਬੱਚਾ ਜੀ ਸਾਡੇ ਕੋਲ ਜੋਰਾ, ਹਨਾ, ਇਹ ਬੱਚਾ ਘਰੇ ਬੰਨਿਆ ਹੋਇਆ ਸੀ ਉਹਨਾਂ ਨੇ ਅੱਠ ਨੌ ਸਾਲਾਂ ਤੋਂ, ਟਾਇਲਟ ਵੀ ਖਾ ਜਾਂਦਾ ਸੀ ਆਪਦੀ। ਇਹਦਾ ਬਾਪ ਸਾਡੇ ਕੋਲ ਛੱਡ ਕੇ ਗਿਆ ਬੁੱਗੀਪੁਰੇ ਤੋਂ, ਜਮਾਂ ਹੀ ਦਿਮਾਗ ਹੈ ਨਹੀਂ, ਬਸ ਐਂ ਕਰੀ ਜਾਣਾ ਇਹਨੇ ਬੈਠੇ ਨੇ। ਇਹਦੀ ਫਿਜ਼ੀਓਥੈਰੇਪੀ ਵੀ ਚੱਲਦੀ ਆ, ਬਿਹੇਵੀਅਰ ਥੈਰੇਪੀ, ਬੜਾ ਕੁਝ ਕਰਕੇ ਦੇਖਿਆ ਪਰ ਨਹੀਂ ਕੋਈ ਹੱਲ ਹੋਇਆ। ਹੁਣ ਇਹਦਾ ਬਾਪ ਕਦੇ ਮਿਲਣ ਵੀ ਨਹੀਂ ਆਇਆ, ਇਹਨੂੰ ਛੱਡ ਛੱਡ ਕੇ ਚਲਿਆ ਗਿਆ, ਕਹਿੰਦਾ ਮੈਂ ਘਰੇ ਗੇੜਾ ਮਾਰ ਕੇ ਆਉਣਾ, ਮੁੜ ਕੇ ਆਇਆ ਹੀ ਨਹੀਂ। ਹੁਣ ਇਹਦੀ ਕੀ ਆਦਤ ਆ, ਇਹ ਤੋਂ ਭੱਜ ਲੈਂਦਾ ਨੇ, ਕੋਈ ਵੀ ਚੀਜ਼ ਚੱਕ ਕੇ ਮੂੰਹ 'ਚ ਪਾ ਲੈਣੀ ਆ। ਅਸੀਂ ਆ ਬੈੱਡ ਦੇ ਨਾ ਆਲੇ ਦੁਆਲੇ ਆ ਬਣਾਤਾ, ਮਤਲਬ ਥੋੜਾ ਜਿਹਾ ਜੰਗਲਾ ਜਿਹਾ ਲਾਤਾ ਵੀ ਚਲੋ ਵਿੱਚ ਬੈਠਾ ਰਹਿੰਦਾ, ਫਿਰ ਜਦੋਂ ਚਾਹੁੰਦਾ ਬਾਹਰ ਨਿਕਲਣਾ ਫਿਰ ਕੱਢ ਕੇ ਖੋਲ ਕੇ ਕੱਢ ਲਈਦਾ, ਨਹੀਂ ਤਾਂ ਇਹ ਵਿੱਚ ਬੈੱਡ ਦੇ ਬੈਠਾ ਰਹਿੰਦਾ। ਇਸ ਤਰ੍ਹਾਂ ਅਸੀਂ ਕੋਈ ਵੀ ਆਪਣੇ ਮੈਂਬਰ ਆ ਜਿਹੜੇ, ਕਿਸੇ ਦੇ ਵੀ ਕੋਈ ਨੁਕਸਾਨ ਨਾ ਹੋਵੇ, ਹਰ ਚੀਜ਼ ਦਾ, ਹਰ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕਰੀਦੀ ਆ।